ਭਾਈ ਆਪਣੇ?
ਜੀ, ਪਰਮਜੀਤ ਸਿੰਘ ਜੀ, ਬਲਾਕ ਐਜੂਕੇਟਰ।
ਜਿਹੜਾ ਤੁਹਾਡੇ ਵੱਲੋਂ ਕੈਂਪ ਲਾਇਆ ਗਿਆ ਤੇ ਕਿਹੜੀ ਜਗ੍ਹਾ ਤੇ ਲਾਇਆ ਗਿਆ ਤੇ ਕਿਹੜੀ ਕਿਹੜੀ ਸਹੂਲਤ ਦਿੱਤੀ ਜਾ ਰਹੀ ਹੈ?
ਤੇ ਸੀਐਚਸੀ ਘਰਿਆਲੇ ਵੱਲੋਂ ਕੈਂਪ ਲੱਗਾ ਜੀ, ਡਾਕਟਰ ਨੀਤੂ ਸੀਨੀਅਰ ਮੈਡੀਕਲ ਅਫਸਰ ਦੀ ਅਗਵਾਈ ਹੇਠ, ਤੇ ਭੋਵਲ ਪੁਲ ਤੇ ਜਿੱਥੇ ਲੋਕਾਂ ਦਾ ਆਉਣ ਜਾਣ ਜ਼ਿਆਦਾ, ਜਿਹੜੇ ਲੋਕੀ ਘਰਾਂ ਤੋਂ ਬਾਹਰ ਬੈਠੇ ਆ, ਉਹਨਾਂ ਵਾਸਤੇ ਸਹੂਲਤ ਦਿੱਤੀ ਜਾ ਰਹੀ ਹੈ।
ਕਿਹੜੀ ਕਿਹੜੀ ਮੈਡੀਸਨ ਜਿਹੜੀ ਮੁਹੱਈਆ ਕਰਵਾਈ ਜਾ ਰਹੀ
ਮੈਡੀਸਨ ਤੇ ਇਸ ਟਾਈਮ ਤੇ ਆਪਣੇ ਕੋਲ ਹਰੇਕ ਤਰ੍ਹਾਂ ਦੀ ਹੈਗੀ ਹੈ, ਮੈਡੀਸਨ ਦੀ ਕੋਈ ਕਮੀ ਨਹੀਂ।
ਹੈ? ਕੀ ਮੈਸੇਜ ਕੀ ਲੋਕਾਂ ਨੂੰ?
ਜੇ ਮੈਸੇਜ ਹੈ ਜੀ, ਜਿਨ੍ਹਾਂ ਨੂੰ ਲੋੜ ਆ, ਲੋਕੀ ਵੱਧ ਤੋਂ ਵੱਧ ਆ ਸਕਦੇ ਆ ਆਪਣੇ ਕੋਲ। ਜੇ ਕਿਸੇ ਨੂੰ ਜੇ ਉੱਥੇ ਚਾਹੀਦੀ ਜਾਂ ਕਿ ਬੈਕਾਂ ਤੇ ਚਾਹੀਦੀ, ਅਸੀਂ ਉੱਥੇ ਵੀ ਜਾ ਸਕਦੇ ਹਾਂ।
ਕਿੰਨੀਆਂ ਟੀਮਾਂ ਜਿਹੜੀਆਂ ਇੱਥੇ ਹੜ੍ਹ ਪ੍ਰਭਾਵਿਤ ਏਰੀਏ 'ਚ ਕੰਮ ਕਰਦੀਆਂ ਪਈਆਂ?
ਟੀਮਾਂ ਸਾਡੀਆਂ ਤਿੰਨ ਆ ਜੀ, ਇੱਕ ਸੀਐਚਸੀ ਹਰੀਕੇ ਮਰੜ ਲੱਗੀ ਹੋਈ ਆ, ਇੱਕ ਸਭਰਾਂ ਬੰਨ ਤੇ ਲੱਗੀ ਹੈ, ਇੱਕ ਭੋਵਾਲ ਪੁਲ ਤੇ ਲੱਗੀ ਹੈ।
ਕਿੰਨੇ ਕੁ ਦਿਨਾਂ ਤੋਂ ਜਿਹੜਾ ਕੈਂਪ ਲਗਾਇਆ ਗਿਆ?
ਹੁਣ ਤੇ 20 ਕੁ ਦਿਨ ਜ਼ਿਆਦਾ ਹੀ ਹੋ ਗਏ ਜੀ, ਜਦੋਂ ਦਾ ਇਹ ਪਾਣੀ ਸ਼ੁਰੂ ਹੋਇਆ, ਨਾਲ ਹੀ ਸਾਡੀਆਂ ਟੀਮਾਂ ਆ ਗਈਆਂ।
ਭਾਈ ਆਪਣੇ?
ਜੀ, ਪਰਮਜੀਤ ਸਿੰਘ ਜੀ, ਬਲਾਕ ਐਜੂਕੇਟਰ।
ਜਿਹੜਾ ਤੁਹਾਡੇ ਵੱਲੋਂ ਕੈਂਪ ਲਾਇਆ ਗਿਆ ਤੇ ਕਿਹੜੀ ਜਗ੍ਹਾ ਤੇ ਲਾਇਆ ਗਿਆ ਤੇ ਕਿਹੜੀ ਕਿਹੜੀ ਸਹੂਲਤ ਦਿੱਤੀ ਜਾ ਰਹੀ ਹੈ?
ਤੇ ਸੀਐਚਸੀ ਘਰਿਆਲੇ ਵੱਲੋਂ ਕੈਂਪ ਲੱਗਾ ਜੀ, ਡਾਕਟਰ ਨੀਤੂ ਸੀਨੀਅਰ ਮੈਡੀਕਲ ਅਫਸਰ ਦੀ ਅਗਵਾਈ ਹੇਠ, ਤੇ ਭੋਵਲ ਪੁਲ ਤੇ ਜਿੱਥੇ ਲੋਕਾਂ ਦਾ ਆਉਣ ਜਾਣ ਜ਼ਿਆਦਾ, ਜਿਹੜੇ ਲੋਕੀ ਘਰਾਂ ਤੋਂ ਬਾਹਰ ਬੈਠੇ ਆ, ਉਹਨਾਂ ਵਾਸਤੇ ਸਹੂਲਤ ਦਿੱਤੀ ਜਾ ਰਹੀ ਹੈ।
ਕਿਹੜੀ ਕਿਹੜੀ ਮੈਡੀਸਨ ਜਿਹੜੀ ਮੁਹੱਈਆ ਕਰਵਾਈ ਜਾ ਰਹੀ
ਮੈਡੀਸਨ ਤੇ ਇਸ ਟਾਈਮ ਤੇ ਆਪਣੇ ਕੋਲ ਹਰੇਕ ਤਰ੍ਹਾਂ ਦੀ ਹੈਗੀ ਹੈ, ਮੈਡੀਸਨ ਦੀ ਕੋਈ ਕਮੀ ਨਹੀਂ।
ਹੈ? ਕੀ ਮੈਸੇਜ ਕੀ ਲੋਕਾਂ ਨੂੰ?
ਜੇ ਮੈਸੇਜ ਹੈ ਜੀ, ਜਿਨ੍ਹਾਂ ਨੂੰ ਲੋੜ ਆ, ਲੋਕੀ ਵੱਧ ਤੋਂ ਵੱਧ ਆ ਸਕਦੇ ਆ ਆਪਣੇ ਕੋਲ। ਜੇ ਕਿਸੇ ਨੂੰ ਜੇ ਉੱਥੇ ਚਾਹੀਦੀ ਜਾਂ ਕਿ ਬੈਕਾਂ ਤੇ ਚਾਹੀਦੀ, ਅਸੀਂ ਉੱਥੇ ਵੀ ਜਾ ਸਕਦੇ ਹਾਂ।
ਕਿੰਨੀਆਂ ਟੀਮਾਂ ਜਿਹੜੀਆਂ ਇੱਥੇ ਹੜ੍ਹ ਪ੍ਰਭਾਵਿਤ ਏਰੀਏ 'ਚ ਕੰਮ ਕਰਦੀਆਂ ਪਈਆਂ?
ਟੀਮਾਂ ਸਾਡੀਆਂ ਤਿੰਨ ਆ ਜੀ, ਇੱਕ ਸੀਐਚਸੀ ਹਰੀਕੇ ਮਰੜ ਲੱਗੀ ਹੋਈ ਆ, ਇੱਕ ਸਭਰਾਂ ਬੰਨ ਤੇ ਲੱਗੀ ਹੈ, ਇੱਕ ਭੋਵਾਲ ਪੁਲ ਤੇ ਲੱਗੀ ਹੈ।
ਕਿੰਨੇ ਕੁ ਦਿਨਾਂ ਤੋਂ ਜਿਹੜਾ ਕੈਂਪ ਲਗਾਇਆ ਗਿਆ?
ਹੁਣ ਤੇ 20 ਕੁ ਦਿਨ ਜ਼ਿਆਦਾ ਹੀ ਹੋ ਗਏ ਜੀ, ਜਦੋਂ ਦਾ ਇਹ ਪਾਣੀ ਸ਼ੁਰੂ ਹੋਇਆ, ਨਾਲ ਹੀ ਸਾਡੀਆਂ ਟੀਮਾਂ ਆ ਗਈਆਂ।